ਜੀ ਕਿਵੇਂ ਵੇਖਦੇ ਹੋ ਕੀ ਮਾਮਲਾ ਪੂਰਾ ਕਿਹੜੇ ਇਲਾਕੇ ਵਿੱਚ ਘਟਨਾ ਹੈ ਜੀ ਸਾਡੇ ਨਾਲ ਜਿਹੜਾ ਸਾਡੇ ਵਾਰਡ ਦੇ ਵਿੱਚ ਏਰੀਆ ਪੈਂਦਾ ਨਿਊ ਮਿੰਦਰਾ ਕਲੋਨੀ ਸੰਜੇ ਕਲੋਨੀ ਤੇ ਉੱਥੇ ਦਾ ਘਟਨਾ ਕਰਮ ਹੈਗਾ ਇਹ ਤੇ ਗੱਲ ਇਹ ਆ ਭਾਜੀ ਦੇਖੋ ਜੋ ਵੀ ਹੈ ਇਸ ਬੰਦੇ ਦੇ ਜਿਹੜਾ ਭਰਾ ਤਾਂ ਦੁਬਾਰਾ ਦੇਖੋ ਆਣਾ ਨਹੀਂ ਮਗਰ ਇਹਨਾਂ ਨੂੰ ਇਨਸਾਫ ਪੂਰਾ ਮਿਲਣਾ ਚਾਹੀਦਾ ਤੇ ਹੈ ਆਪਸ ਦੇ ਵਿੱਚ ਯਾਰ ਦੋਸਤੇ ਸੀਗੇ ਤੇ ਪੁਲਿਸ ਨੂੰ ਪੂਰੀ ਤਰ੍ਹਾਂ ਮਤਲਬ ਕਿ ਜਾਂਚ ਕਰਕੇ ਇਹਦੀ ਪੜਤਾਲ ਕਰਕੇ ਜੋ ਵੀ ਹੈਗਾ ਐਕਸ਼ਨ ਉਹ ਲੈਣਾ ਚਾਹੀਦਾ ਤੇ ਪਹਿਲਾਂ ਵੀ ਸਾਡੀ ਕੋਈ ਗੱਲ ਹੋ ਚੱਕੀ ਆ ਉਧਰਲੇ ਪਾਸੇ ਨਾ ਕੁਝ ਲੋਕਾਂ ਦੇ ਕੋਲ ਕਾਫੀ ਲੋਕਾਂ ਦੇ ਕੋਲ ਨਜਾਇਜ਼ ਹਥਿਆਰ ਹੈਗਾ ਅਸੀਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਆ ਕਿ ਇਸ ਤੇ ਇੱਕ ਸਟ੍ਰਿਕ ਐਕਸ਼ਨ ਲੈਣਾ ਚਾਹੀਦਾ ਜਿਹਦੇ ਜਿਹਦੇ ਕੋਲ ਵੀ ਹੈਗਾ ਠੀਕ ਹੈ ਨਾ ਅੱਜ ਇਹਦੇ ਭਰਾ ਦੀ ਡੈਥ ਹੋ ਗਈ ਕੱਲ ਕਿ ਵੀ ਹੋਰ ਨੂੰ ਮਾਰ ਦੇਣਗੇ ਤੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ ਹੈ ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਣਾ ਚਾਹੀਦਾ ਏ ਅਸੀਂ ਤਾਂ ਇਹ ਰਿਕਵੈਸਟ ਕਰਾਂਗੇ ਜੰਦੀਬ ਜੀ ਅਸਲਾ ਲੈ ਕੇ ਕਿੱਥੋਂ ਆਉਂਦੇ ਨੇ ਤੁਸੀਂ ਕਹਿ ਰਹੇ ਇਹਨਾਂ ਕੋਲ ਅਸਲਾ ਲੈ ਕੇ ਕਿੱਥੇ ਜੇ ਕੋਲੋਨੀ ਵਾਲੇ ਕੋਲ ਅਸਲੇ ਹੋ ਸਕਦੇ ਨੇ ਨਹੀਂ ਪਾਜੀ ਮੈਂ ਕਹਿੰਨਾ ਜੀ ਜਦੋਂ ਦੀ ਇਹਨਾਂ ਦੀ ਇਹਨਾਂ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ ਤੁਸੀਂ ਦੇਖ ਰਹੇ ਹੋਣੇ ਕਦੀ ਕਿੱਧਰ ਬੋਲੀਆਂ ਚੱਲ ਰਹੀਆਂ ਕਦੀ ਕਿੱਧਰੋਂ ਪਤਾ ਨਹੀਂ ਆਪ ਲਿਆ ਕੇ ਦਿੰਨੇ ਆ ਪਤਾ ਨਹੀਂ ਕਿੱਥੋਂ ਲਿਆਣੇ ਆ ਪਤਾ ਨਹੀਂ ਕਰਦੇ ਕੀ ਆ ਪਤਾ ਨਹੀਂ ਕਿੱਥੋਂ ਲੈ ਕੇ ਆ ਰਹੇ ਇਹਨਾਂ ਅਸਲਾ ਇਹ ਕੰਮ ਕੀ ਕਰਦੇ ਆ ਉਹਨਾਂ ਕੋਲ ਜਿਹੜੇ ਕੁਝ ਨਹੀਂ ਬਹਿਲੇ ਕੋਈ ਵੀ ਇੱਕ ਵੀ ਬੰਦਾ ਕੋਈ ਕੰਮ ਨਹੀਂ ਕਰਦਾ ਸਾਰਾ ਦਿਨ ਬਹਿਲੇ ਰਹਿੰਦੇ ਆ ਜਿੱਥੇ ਦਾ ਕਸੂਨਾ ਚ ਆਇਆ ਕਈ ਬੰ ਸਾ ਜੰਕਲ ਕੀ ਨਾਮ ਤੁਹਾਡਾ ਜੀ ਪਾਲ ਸਿੰਘ ਜੀ ਕੀ ਗੱਲ ਹੋਈਏ ਕੀ ਲੱਗਦਾ ਕੀ ਤੇਤ ਹੋਇਆ ਕੁਛ ਵੀ ਨਹੀਂ ਜੀ ਮੇਰਾ ਬੇਟਾ ਕੰਮ ਤੇ ਆਂਦਾ ਹੀ ਸਿੱਧਾ ਕੰਮ ਤੇ ਜਾਂਦਾ ਸੀ ਜੀ میٹرਕ ਚ ਪੜਦਾ ਸੀ ਜੀ ਮੇਰਾ ਬੱਚਾ ਬਹੁਤ ਨਾਈਸ ਸੀ ਜੀ ਇਹਨੂੰ ਘਰੋਂ ਕੋ ਲਾ ਕੇ ਲੈ ਕੇ ਗਏ ਨੇ ਜੀ ਡੰਡਰ ਮੁੰਡੇ ਨੇ ਜੀ ਨਸ਼ਈ ਨੇ ਜੀ ਨਜਾਇਜ਼ ਹਥਿਆਰ ਸੀ ਜੀ ਤੁਹਾਨੂੰ ਪਤਾ ਹੀ ਮੇਰੇ ਨਜਾਇਜ਼ ਹਥਿਆਰ ਨਾਲ ਹੀ ਮੇਰਾ ਬੇਟਾ ਮਾਰਿਆ ਗਿਆ ਜੀ ਸਰਦਾਰ ਜੀ ਕੁਛ ਨਹੀਂ ਚਾਹੀਦਾ মিডিਆ ਰਾਹੀਂ ਅਸੀਂ ਬੇਨਤੀ ਕਰਦੇ ਆਂ ਸਰਕਾਰ ਨੂੰ ਬੇਨਤੀ ਕਰਦੇ ਆਂ ਸੀ ਗਰੀਬ ਬੰਦੇ ਹੀ ਸੰਤਾ ਫੈਸਲਾ ਚਾਹੀਦਾ ਜੀ ਕਿੰਨੀ ਉਮਰ ਦੀ ਤੁਹਾਡੇ ਸਾਢੇ 17 ਸਾਲ ਉਮਰ ਸੀ ਜੀ ਮੇਰੇ ਬੇਟੇ ਦੀ ਮੇਰੇ ਬੇਟੇ ਨੇ ਅੱਜ ਨਿਕੋ ਉਧਰ ਜਾਣਾ ਸੀ ਕੀ ਕਹਿ ਕੇ ਲੈ ਗਏ ਇਸ ਦੇ ਹਾਂ ਜੀ ਠੀਕ ਹੈ ਪਤਾ ਨਹੀਂ ਜੀ ਕੀ ਕਹਿ ਕੇ ਲੈ ਕੇ ਗਏ ਕੀ ਕਹਿ ਕੇ ਲੈ ਕੇ ਗਏ ਨਹੀਂ ਸਾਨੂੰ ਕੁਝ ਨਹੀਂ ਪਤਾ ਚੱਲੀ ਕੁਝ ਨਹੀਂ ਪਤਾ ਜੀ ਸਾਨੂੰ ਕੁਝ ਨਹੀਂ ਪਤਾ ਜੀ ਮੇਰੇ ਬੱਚਾ ਕਿਉਂ ਮਾਰੇ ਜੀ ਸਾਨੂੰ ਫੈਸਲਾ ਚਾਹੀਦਾ ਜੀ ਸਾਡੀ ਬੇਨਤੀ ਸਾਡੇ ਨੂੰ ਮਾਰਨਾ ਮੁੰਡਾ ਜਿਹਨੇ ਮਾਰਿਆ ਮੇਰਾ ਭਾਈ ਮਾਰਿਆ ਜੀ ਨੇ ਨੇ ਮਾਰਿਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆਗੇ ਉਹਨਾਂ ਨੂੰ ਥਾਣੇ ਦੇ ਵਿੱਚ ਰੈਸਟ ਕਰਿਆ ਜੀ ਹਜੇ ਹਜੇ ਕਾਰਵਾਈ ਚੱਲ ਰਹੀ ਹੈ ਸਰ ਹਜੇ ਬਾਕੀ ਸਾਡੇ ਨਾਲ ਇਸ ਕਾਉਂਸਲ ਸਾਹਿਬ ਵੀ ਖੜੇ ਨੇ ਸਾਡੇ ਨਾਲ ਇਸ ਪੂਰਾ ਪੂਰਾ ਸਾਡੇ ਨਾਲ ਮੱਲਾ ਪੂਰੀ ਕਲੋਨੀ ਖੜੀ ਹੈ ਜੀ ਸਾਡੇ ਨਾਲ ਸਾਥ ਦੇ ਰਹੇ ਨੇ ਸਾਡਾ ਅਸੀਂ ਇਨਸਾਫ਼ ਚਾਹੀਦਾ ਜੀ ਸਾਨੂੰ ਬਸ ਹੋਰ ਕੁਝ ਨਹੀਂ ਚਾਹੀਦਾ ਜੀ ਸਾਡੇ ਬੱਚੇ ਦਾ ਉਸ ਕਹ ਰਿਹਾ ਜੀ ਤੁਸੀਂ ਸਾਡੇ ਘੰਟਾ ਕ ਦਾ ਟਾਈਮ ਦੋ ਸਾਨੂੰ ਤੁਹਾਨੂੰ ਪੂਰਾ ਇਨਸਾਫ਼ ਮਿਲੂਗਾ ਨਾ ਮਿਲਿਆ ਸੀ মিডিਆ ਰਾਈ ਫਿਰ ਅਸੀਂ ਤਾਂ ਗੱਲ ਅੱਗੇ ਵਧੇ ਕਰਾਂਗੇ ਜੀ ਹਜੇ ਫਿਲਹਾਲ ਸਾਨੂੰ ਦਿਲਾਸਾ ਦੇ ਰਹੇ ਨੇ ਜੀ ਵੀ ਤੁਹਾਨੂੰ ਪੂਰਾ ਇਨਸਾਫ ਹੋਊਗਾ ਬਿਲਕੁਲ ਅਸਲਾ ਕਿੱਥੋਂ ਆਇਆ ਪਹਿਲੇ ਵੀ ਕੁੱਝ ਤੇ ਵਾਰ ਦਾ ਇਹ ਅਸਲਾ ਜੀ ਨਜਾਇਜ਼ ਅਸਲਾ ਜੀ ਉਹਨਾਂ ਕੋਲੇ ਆਮ ਇਨਾਂ ਨੇ ਛੇੜੀ ਬੰਦੇ ਨੇ ਜੀ ਮੇ ਜਿਆ ਜਸਲਾ ਰੱਖਿਆ ਜੀ ਮੇਰੇ ਬੱਚੇ ਦੀ ਬੱਕੀ ਬਾੜਤੀ ਜੀ ਕੋਈ ਮੱਲੇ ਦੇ ਵਿੱਚ ਐਂ ਫਿਰਦੇ ਨੇ ਜੀ ਉਹ ਤੁਹਾਡੇ ਮੁੰਡੇ ਨੂੰ ਕੀ ਕਹਿ ਕੇ ਲੈ ਕੇ ਗਏ ਸੀ ਉਹਨੇ ਕਹਿ ਕੇ ਜੀ ਪੜੋ ਉਪੜਾ ਕੇ ਲੈ ਕੇ ਮੇਰੇ ਬੱਚੇ ਨੂੰ ਵੀ ਆ ਜਾ ਬਈ ਤੈਨੂੰ ਕਬਾਬ ਰਾ ਕੇ ਦੇ ਦੇ ਡਾਕਟਰ ਸਰ ਪਹਿਲਾਂ ਵੀ ਉਹਦੇ ਨਾਲ ਜਾਇਆ ਕਰਦਾ ਸੀ ਨਹੀਂ ਜੀ ਪਹਿਲਾਂ ਮਤਲਬ ਕਿ ਉਹਦੇ ਨਾਲ ਉਹ ਉੱਥੇ ਮੱਲੇਦਾਰੀ ਸੀ ਜੀ ਇੱਕ ਦੂਜੇ ਨੂੰ ਮਿਲਦੇ ਸੀ ਜੀ ਪਤਾ ਨਹੀਂ ਕਿਹੜੀ ਦੁਸ਼ਮਣੀ ਕੱਟੀ ਹੈ ਜੀ ਸਾਨੂੰ ਨਹੀਂ ਪਤਾ ਸਰ ਇਸ ਚੀਜ਼ ਦਾ ਤੋ ਡੇ ਬੇਟੇ ਕਿਤੇ ਗੱਲ ਕੀਤੀ ਸੀ ਸ਼ੇਰ ਮੈਂ ਜੀ ਕਦੇ ਨਾ ਸਾਡੇ ਬੇਟੇ ਨੇ ਮੇਰੇ ਬੱਚਾ ਸਿੱਧਾ ਕੰਮ ਤੋਂ ਆਉਂਦਾ ਸੀ ਸਿੱਧਾ ਜਾਂਦਾ ਸੀ ਬਹੁਤ ਨਾਈਸ ਸੀ ਪੂਰੇ ਮਹੱਲੇ ਤੋਂ ਇਨਕੁਆਰੀ ਕੀਤੀ ਜਾਵੇ ਕੋਈ ਐਸੀ ਗੱਲ ਪਾਲ ਤੋਂ ਗੱਲ ਪਿੱਛੇ